ਈ ਹਾਦਸਾ ਹੋਇਆ ਜਿਹੜਾ ਮੂਰਤ ਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਸਤੇ ਪਹਿਲਾ ਤੌਰ ਐ ਆਪਣੇ ਮੰਦਿਆਂ ਗਹਿਰਾਈਆਂ ਚੋਂ ਇਹਨਾਂ ਅਫਸੋਸ ਜਤਾ ਕਰਦਾ ਕਿਉਂ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਜੋ ਹਾਦਸਾ ਸਾਡੇ ਤੇ ਕੱਲ੍ਹ ਵਾਪਰਿਆ ਉਹ ਲਗਭਗ ਸਾਡੇ ਖੇੇ ਦਾ ਟਾਈਮ ਸੀ ਇੱਕ ਬਿਜਲੀ ਦੀ ਤਾਰ ਟੁੱਟੀ ਦੂਜੀ ਤਾਰ ਤੇ ਡੇਗੀ ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਗੁਰਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ ਉਹਦਾ ਜਿਹੜਾ ਪ੍ਰੈਸ਼ਰ ਆਫ ਫਟ ਗਿਆ ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਕੋ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ ਹਾਲਾਤ ਐਸੇ ਸੀ ਦੇਖਿਆ ਨਹੀਂ ਸੀ ਜਾ ਰਿਹਾ ਪਤਾ ਲੱਗਿਆ ਜਦ ਹੀ ਸਾਡੇ ਗੁਰਦੁਆਰਾ ਸਾਹਿਬ ਝਾਰ ਸਾਹਿਬ ਤੋਂ ਚੌਮੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਬੁਲਾਜਮ ਸਾਹਿਬ ਪਹੁੰਚੇ ਸਾਨੂੰ ਪਤਾ ਲੱਗਿਆ ਨਾਲ ਦੀ ਨਾਲ ਅਸੀਂ ਇੱਥੇ ਆਏ ਆਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧ ਕਰਨ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲਿਆ ਸੰਭਾਲ ਕੇ ਫਿਰ ਸੰਗਤ ਇੱਥੇ ਸਾਰੀ ਰਾਤ ਅਸੀਂ ਇੱਥੇ ਬੈਠੇ ਰਹੇ ਸਾਰੀ ਰਾਤ ਸੇਵਾ ਵਿੱਚ ਜਾਗਦੇ ਤਾਂ ਔਰ ਅੱਜ ਸਵੇਰੇ ਰਾਤੀ ਅਸੀਂ ਇਨਫੋਰਮ ਕਰਤਾ ਸੀ ਮਾਨਯੋਗ ਪ੍ਰਧਾਨ ਸਾਹਿਬ ਅਰਜੰਦਰ ਸਿੰਘ ਜੀ ਧਾਮੀ ਜੀ ਸ਼ਮਨੀਪੁਰਾ ਪਰਬੰਧ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਸਤਿ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਉਹਨਾਂ ਦੇ ਮਰਜ਼ੀ ਸਾਹਿਬ ਨੂੰ ਤੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਪੰਜ ਦੀ ਡਿਊਟੀ ਲਈ ਸੀ ਉਹ ਅੱਜ ਆਏ ਪੂਰਨ ਗੁਰਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਉਹ ਅਸੀਂ ਇੱਥੋਂ ਗੋਵਿੰਦ ਸਾਹਿਬ ਲਈ ਤੋਰਿਆ ਬੜਾ ਦੁੱਖ ਹੁੰਦਾ ਮਨ ਭਰ ਭਰ ਆਉਂਦਾ ਪਰ ਕਰ ਕੁਝ ਨਹੀਂ ਸਕਦੇ ਕਿਉਂਕਿ ਹਾਦਸਾ ਸੀ ਇਸ ਹਾਦਸੇ ਕਾਰਨ ਸਾਨੂੰ ਇਸ પીੜਾ ਦੇ ਵਿੱਚ ਲੱਗਣਾ ਪੈ ਰਿਹਾ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ ਗੁਰੂ ਦੇ ਲਈ ਸ਼ਾਂਤੀ ਹਮੇਸ਼ਾ ਬਣਾ ਕੇ ਰੱਖੀਏ ਪਿਆਰ ਰਸਵਾ ਕੇ ਰੱਖੀਏ ਔਰ ਕੋਈ ਵੀ ਕੋਈ ਉਮਰ ਖਲਾਉਂਦਾ ਹੈ ਤਾਂ ਉਹਨੂੰ ਇਗਨੋਰ ਕਰੀਏ ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ ਉਸੇ ਟਾਈਮ ਇੱਥੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਡੀਐਸਪੀ ਸਾਹਿਬ ਮੌਕੇ ਤੇ ਆਏ ਐਸਐਚਓ ਸਾਹਿਬ ਮੌਕੇ ਤੇ ਆਏ ਐਸਐਸਪੀ ਸਾਹਿਬ ਆਏ ਉਹਨਾਂ ਨੇ ਸਾਰੀ ਰਿਪੋਰਟ ਇਕੱਠੀ ਕੀਤੀ ਔਰ ਉਹ ਸੈਂਪਲ ਵੀ ਲੈ ਕੇ ਗਏ ਡੀਵੀਆਰ ਵੀ ਉਸ ਕੋਲ ਲੈ ਗਈ ਇਸ ਲਈ ਸਾਰਾ ਪ੍ਰਸ਼ਾਸਨ ਨੇ ਸਾਰੀ ਦੇਖਿਆ ਕਿ ਕੋਈ ਇਹ ਜੀ ਘਟਨਾ ਨਹੀਂ ਵਾਪਰੀ ਇਹ ਸਿਰਫ ਇੱਕ ਅਚਾਨਕ ਉਬਰਤੀ ਵਾਪਰੀ ਘਟਨਾ ਦਾ ਨਤੀਜਾ ਹੋਇਆ ਮੈਂ ਅਰਦਾਸ ਕਰਦਾ ਕਿ ਸੇ ਗੁਰੂ ਪਾਸ਼ਾ ਅੱਗੇ ਤੋਂ ਸਾਡੇ ਉਪਰ ਹਮੇਸ਼ਾ ਮਿਹਰ ਰੱਖੋ ਕੋਈ ਐਸੀ ਘਟਨਾ ਕਦੇ ਵੀ ਨਾ ਵਾਪਰੇ ਕਿਤੇ ਵੀ ਨਾ ਸਾਡੇ ਪੰਜਾਬ ਚ ਵਾਪਰੇ ਕਿਉਂਕਿ ਇਸ ਦੇ ਨਾਲ ਬੜਾ ਮਨ ਦੁਖੀ ਹੁੰਦਾ ਔਰ ਸੰਗਤਾਂ ਦੇ ਹਿਰਦੇ ਲੂੰਧਰੇ ਜਾਂਦੇ ਅੱਜ ਬੜੇ ਪਰਿਮਾਨ ਨਾਲ ਮੈਂ ਦੇਖ ਰਿਹਾ ਸੀ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਦੀ ਜੀਵੋ ਇਥੋਂ ਬੇਦਾਗੀ ਕੀਤਾ ਬੜਾ ਸੰਤੋਖ ਮਿਲ ਪਿਆ ਹੈ ਇਸ ਲਈ ਬੈਠ ਬਹੁਤਾ ਸ਼ਬਦ ਰਚਦਾ ਹਾਂ ਕਿ ਮਾ ਬੰਦਾ ਵਾਹਿਗੁਰੂ ਜੀ ਦਾ ਫਲਸਫਾ ਵਾਹਿਗੁਰੂ ਜੀ ਦੀ ਫਸਲ ਹੈ ਵਾਹਿਗੁਰੂ ਜੀ ਦਾ ਬਖਸ਼ਾ ਵਾਹਿਗੁਰੂ ਜੀ ਹੋਵੇ ਇਹ ਸਾਡੇ ਸਾਰੇ ਜਿਹੇ ਸਮਾਜ ਦੀ ਵੀ ਬੜੀ ਬੰਦਭਗੀ ਕਰਨ ਦੀ ਕਰਮਾਪਤੀ ਹੈ ਕਿ ਜਿਹੜਾ ਜੀ ਜੀ ਦਾ ਜਿਹੜਾ ਸ਼ਾਰਟ ਸਰਕਟ ਆਉਣ ਕਰਕੇ ਇਹ ਸੀ ਸਪੈਸ਼ਲ ਜਿਹੜਾ ਕੜ ਗਿਆ ਜਿੱਥੇ ਗੁਰਾਂ ਸਾਹਿਬ ਜੀ ਦਾ ਸੱਚਖੰਡ ਜਿਹੜਾ ਜਨ ਮਹਾਰਾਜ ਦੇ ਰੂਪ ਵਿੱਚ ਸੀ ਉਹ ਜਿਹੜਾ ਸ਼ਾਰਟ ਸਰਕਟ ਆਉਣ ਕਰਕੇ ਮਹਾਰਾਜ ਜੀ ਨੇ ਸੂਕੜੇ ਜੀ ਬੀਟ ਹੋਏ ਅੱਜ ਦੇ ਮੌਜੂਦਾ ਸਾਡੇ ਸੀਸੀਸੀ ਮੈਂਬਰ ਆਪਾਂ ਤੋਂ ਕਿ ਸਿੰਘ ਸਾਹਿਬ ਜਿਹੜੇ ਐ ਸੀਸੀਸੀ ਦੇੋਂ ਕੇਸਗੜ੍ਹ ਤੋਂ ਆਏ ਸੀ ਜਿਹੜੇ ਮर्यादा ਦੇ ਇਨਸਾਫ ਤੋਂ ਨਾਂ ਸਾਡੇ ਸੰਪਰਕ ਚਲੀ ਗਏ ਰੋਟਾ ਲਈ ਚੱਲੇ ਪਏ ਥੱਲੇ ਪਏਗੇ ਜੀ ਨੂੰ ਤੇ ਸਰਕਾਰ ਸ੍ਰੀ ਕੱਲ ਤੱਕ ਸਭ ਨੂੰ ਜੋ ਵੀ ਇਹ ਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਤੇ ਅਸੀਂ ਆਪਣੇ ਰੋਪੇ ਦੀ ਇਨਵੈਸਟੀਗੇਸ਼ਨ ਪਾਰਟੀ ਮੇਰਾ ਸੀ ਜੀ ਆ ਇਹਨੇ ਮੋਕਲੋ ਸੈਂਪਲ ਭਰ ਗਏ ਜੀ ਜਿਹੜੀ ਫਾਈਨਲ ਰਿਪੋਰਟ ਹੋਣੀ ਹੈ ਉਹ ਜਿਹੜੀ ਕਾਲਪਛਾਦ ਦਾ ਰਿਪੋਰਟ ਹੈ। ਬਾਈਟ ਜਿਹੜੀ ਜ਼ਿਆਦਾ ਆਨ ਕਰਕੇ ਥੋੜੇ ਦੁਗੇ ਤੋਂ AC ਵਾਟੋ ਕੱਟੋਗੇ। ਇਹਦਾ ਜਿਹੜਾ AC ਦਾ ਕੰਪਰੈਸਰ ਬਣ ਗਿਆ ਸੀ। ਜ਼ਿਆਦਾ ਲਾਈਟ ਆ। ਵਿੰਡੋ AC ਹੋਣ ਸਰ। ਵਿੰਡੋ ਮੈਂ ਦੱਸੂ। ਬਾਈ ਨਾਲ ਤੁਹਾਡੇ ਜਿਹੜੀ ਇਹ ਪੀਚ ਕਰੀ ਜਨਾ ਜਿੱਥੇ ਸਤਗੰਗ ਸਾਹਿਬ ਆ ਕਿਸੇ ਵੀ ਧਰਮਿਕ ਦੇਸੀ ਦਾ ਹੈ। ਉਹ ਵਿੰਡੋ AC ਲਾ ਲੈ ਜਾ। ਜਿਹੜੇ ਸਪੇਅਰ AC ਆ ਦੁਗੇ ਉਹ ਲਾਇਆ ਜਾਣ ਤਾਂ ਕਿ ਇਹ ਜੇ ਹਾਸਲ ਨੂੰ ਬਚਾਇਆ ਜਾ ਸਕੇ। ਤੇ ਹੂਟ ਕੋਈ ਵੀ ਆਵਾਜ਼ ਉਹ ਤੋਂ ਬਜੇ ਨਿਗਰਾਨੀ ਵੀ ਅਚਾਰ ਸਾਹਿਬ ਨੇ ਕਿਹਾ ਜਿਵੇਂ ਨਿਗਰਾਨੀ ਵੀ ਜਿੱਥੇ ਜਿੰਨੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਗੂਰੂ ਕਰਦਾ ਹੈ ਜਿਆ ਧਾਰਮਿਕ ਜਗ੍ਹਾ ਨਾਲ ਉੱਥੇ ਜਰੂਰ ਪਿੰਡ ਲੈਵਲ ਤੇ ਇੱਕ ਬੰਦਾ ਜਿਹੜਾ ਪ੍ਰਬੰਧਕਾ ਉਹਨੂੰ ਉੱਥੇ ਜਰਵਾਰ ਸਾਹਿਬ ਰ ਹੈ ਜਿਹੜੀ ਕੋਈ ਵੀ ਧਾਰਮਿਕ ਜਗ੍ਹਾ ਉੱਥੇ ਜਰੂਰ ਹੋਣਾ ਚਾਹੀਦਾ